ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਦੁਬਾਰਾ ਖੜੇ ਆ ਜੀ ਜੈਨ ਮੰਦਰ ਰੋਡ ਲੁਧਿਆਣਾ, ਤੇ ਪ੍ਰੋਪਰ ਐਡਰੈਸ ਆਪਾਂ ਭੈਣ ਜੀ ਹੁਣਾਂ ਤੋਂ ਪੁੱਛਾਂਗੇ। ਤੇ ਆਪਾਂ ਦੁਬਾਰਾ ਆ ਚੁੱਕੇ ਆ ਜੀ ਪਲਸ ਕਿਚਨ। ਆ ਤੁਸੀਂ ਚਿਹਰਾ ਦੁਬਾਰਾ ਦੇਖਿਆ ਹੋਣਾ, ਤੇ ਅਸੀਂ ਕਿਹਾ ਇੱਕ ਵਾਰੀ ਦੁਬਾਰਾ ਭੈਣ ਜੀ ਨਾਲ ਗੇੜਾ ਮਾਰੀਏ ਵੀ ਆ ਹੁਣ ਸਿਆਲਾਂ ਵਿੱਚ ਮੈਨਿਊ ਕੀ ਸੀ ਤੇ ਗਰਮੀਆਂ ਦੇ ਵਿੱਚ ਮੈਨਿਊ ਕੀ ਹੈ। ਤੇ ਕਿਉਂਕਿ ਕੁਝ ਚੀਜ਼ਾਂ ਸਾਡੀਆਂ ਉਸ ਟਾਈਮ ਰਹਿ ਗਈਆਂ ਸੀ ਜਿਹੜੀਆਂ ਅਸੀਂ ਉਸ ਟਾਈਮ ਟਰਾਈ ਨਹੀਂ ਕਰ ਸਕੇ ਸੀ, ਇਸ ਕਰਕੇ ਅਸੀਂ ਦੁਬਾਰਾ ਆਏ ਹਾਂ ਭੈਣ ਜੀ ਉਹਨਾਂ ਕੋਲ। ਸਤਿ ਸ਼੍ਰੀ ਅਕਾਲ ਭੈਣ ਜੀ, ਕਿਵੇਂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਫਸਟ ਕਲਾਸ, First class.
ਠੀਕ ਠਾਕ ਹੋ? ਕੰਮ ਕਰ ਕਿਵੇਂ?
ਕੰਮ ਕਾਰ ਬਹੁਤ ਵਧੀਆ, ਪਰਮਾਤਮਾ ਦੀ ਪੂਰੀ ਮਿਹਰ ਹੈ, ਪੂਰੀ ਘੈਂਟ।
ਪੂਰੀ ਘੈਂਟ? ਕਿਆ ਬਾਤ ਹੈ ਜੀ। ਬਾਕੀ ਮੈਨੇ ਗੱਲ ਆ ਵੀ ਜਦੋਂ ਤੁਹਾਡੀ ਚਿਹਰੇ ਤੇ ਸਮਾਈਲ ਦਿਖ ਪੈਂਦੀ ਹੈ ਨਾ, ਵਾਕਈ ਉਹ ਹਰੇਕ ਹੋ ਜਾਂਦਾ ਵੀ ਕਿਆ ਬਾਤ ਹੈ ਨਾ, ਸਭ ਤੋਂ ਬੈਸਟ ਹੀ ਹੈ ਜੀ। ਤੇ ਅੱਛਾ ਭੈਣ ਜੀ, ਕਿਹੜਾ ਕਿਹੜਾ ਮੈਨਿਊ ਹੁਣ ਦੱਸੋ ਸਾਨੂੰ, ਜਿਹੜਾ ਤੁਹਾਡਾ ਸਿਆਲਾਂ ਵਿੱਚ ਤਾਂ ਮੈਨਿਊ ਸਾਨੂੰ ਪਤਾ ਸੀ, ਹੁਣ ਗਰਮੀਆਂ ਦੇ ਵਿੱਚ ਕਿਹੜੀ ਕਿਹੜੀ ਆਈਟਮ ਚੇਂਜ ਹੋਈ ਹੈ?
ਹੂੰ ਗਰਮੀਆਂ ਵਿੱਚ ਸਬਜ਼ੀਆਂ ਇੰਨੀ ਬਿਊਟੀਫੁਲ ਆ ਜਾਂਦੀਆਂ ਨੇ ਕਿ ਉਹਦੇ 'ਚ ਵਰਾਇਟੀ ਬਹੁਤ ਹੋ ਜਾਂਦੀ ਹੈ।
ਜੀ,
ਜਿਸ ਤਰ੍ਹਾਂ ਮੈਂ ਭਰਵਾਂ ਕਰੇਲਾ, ਭਰਵਾਂ ਸ਼ਿਮਲਾ ਮਿਰਚ, ਭਰਵਾਂ ਭਿੰਡੀ ਅਤੇ ਇੱਕ ਘੀਏ ਦੀ ਭੁਰਜੀ ਬਣਦੀ ਹੈ।
ਕਿਆ ਬਾਤ। ਕੀ ਇਹਦੀ ਭੁਰਜੀ?
ਹਾਂ, ਘੀਏ ਦੀ ਭੁਰਜੀ।
ਅੱਛਾ,
ਕਈ ਵਾਰੀ ਮੈਂ ਘੀਏ ਦਾ ਰਾਇਤਾ ਲੈ ਕੇ ਆਉਂਦੀ ਹਾਂ।
ਵਾਹ,
ਬਾਕੀ ਜੇ ਤੁਸੀਂ ਸੰਡੇ ਸਪੈਸ਼ਲ ਮੈਨਿਊ ਹੀ ਚਾਹੋ ਤਾਂ ਸੰਡੇ ਸਪੈਸ਼ਲ ਮੈਨਿਊ ਵਿੱਚ ਮੇਰੇ ਕੋਲ ਵੈਜ ਬਿਰਿਆਨੀ ਹੁੰਦੀ ਹੈ, ਚਨਾ ਕੁਲਚਾ ਹੁੰਦਾ, ਪਾਓ ਭਾਜੀ, ਮਤਲਬ ਡਿਫਰੈਂਟ ਡਿਫਰੈਂਟ ਆਈਟਮਸ ਹੁੰਦੀਆਂ ਨੇ ਬਹੁਤ ਸਾਰੀਆਂ।
ਅੱਛਾ, ਵਾਹ ਜੀ ਵਾਹ। ਤੇ ਫਿਰ ਅੱਜ ਪਹਿਲਾਂ ਤੁਹਾਨੂੰ ਆਪਣਾ ਮੈਨੂ ਦਿਖਾ ਦਿਓ ਪਹਿਲਾਂ, ਉਸ ਤੋਂ ਬਾਅਦ ਬਾਕੀ ਆਪਾਂ ਦੂਸਰੇ ਪਾਸੇ ਫੇਰ ਚੱਲਾਂਗੇ।
ਹੂੰ
ਪਹਿਲਾਂ ਮੈਨੂ ਆਪਾਂ ਚੈੱਕ ਕਰੀਏ ਅੱਜ ਕੀ ਕੀ ਹੈ
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। ਆਪਾਂ ਇੱਥੋਂ ਸ਼ੁਰੂ ਕਰਨੇ ਹਾਂ ਸੀਜ਼ਨਲ ਸਬਜ਼ੀ ਤੋਂ।
ਜੀ।
ਇਹ ਹੈਗੀ ਹੈ ਜੀ ਅਰਬੀ ਮਸਾਲਾ ਜੀ।
ਅਰਬੀ ਮਸਾਲਾ, ਓਹ ਕੀ ਬਾਤ ਹੈ।
ਇਹ ਤੁਹਾਡਾ ਹੋ ਗਿਆ ਜੀ ਕੜਾਈ ਪਨੀਰ।
ਕੜਾਈ ਪਨੀਰ, ਕੜਾਈ ਪਨੀਰ ਤਾਂ ਪਿਛਲੀ ਵੀ ਵਾਰੀ ਵੀ ਸੀ ਹੈ ਨਾ?
ਇਹ ਹਾਂ, right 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 dry fruit ਪਾਇਆ ਹੁੰਦਾ ਇਹਦੇ ਵਿੱਚ।
ਹਾਂਜੀ,
ਇਹ ਤੇ ਮੇਰੀ ਇੱਕ ਪਨੀਰ ਦੀ ਡਿਸ਼ ਡੇਲੀ ਬਣਨੀ ਬਣਨੀ ਹੈ ਤੇ ਬਹੁਤ ਜ਼ਿਆਦਾ।
ਓਕੇ, ਮਤਲਬ ਇੱਕ ਤੁਹਾਡਾ ਪੱਕਾ ਹੀ ਆ ਮੈਨੂ।
ਬਿਲਕੁਲ ਜੀ, ਪੱਕਾ ਹੀ ਹੈ ਜੀ।
ਵਾਹ ਜੀ ਵਾਹ,
ਪਨੀਰ ਤੋਂ ਬਿਨਾਂ ਤੇ ਪੰਜਾਬੀਆਂ ਦਾ ਬਣਦਾ ਹੀ ਨਹੀਂ ਨਾ ਕੰਮ।
ਸਹੀ ਗੱਲ ਹੈ ਜੀ।
ਇਹ ਸਰ ਨਿਊਟਰੀ, ਇਹ ਵੀ ਹੁਣ ਮੇਰੇ ਡੇਲੀ ਮੈਨਿਊ ਵਿੱਚ ਸ਼ਾਮਿਲ ਹੋ ਗਿਆ।
ਵਾਹ ਜੀ ਵਾਹ। ਇਹ ਆਪਾਂ ਪਿਛਲੀ ਵਾਰੀ ਨਹੀਂ ਸੀਗੀ।
ਨਹੀਂ, ਇਹ ਪਿਛਲੀ ਵਾਰੀ ਨਹੀਂ ਸੀ।
ਹਾਂ, ਪਿਛਲੀ ਵਾਰੀ ਨਹੀਂ ਸੀ।
ਪਹਿਲੇ ਸੰਡੇ ਸਪੈਸ਼ਲ ਵਿੱਚ ਬਣਦੀ ਸੀ, ਹੁਣ ਇਹਦੀ ਰੋਜ਼ ਡਿਮਾਂਡ ਆਉਂਦੀ ਹੈ ਨਿਊਟਰੀ ਚਾਵਲ ਦੀ, ਤੇ ਉਹ ਫਿਰ ਮੈਂ ਰੱਖਣੀ ਸ਼ੁਰੂ ਕੀਤੀ ਹੁਣ।
ਕਿਆ ਬਾਤ ਹੈ ਜੀ। ਅੱਛਾ,
ਹਾਂਜੀ, ਇਹ ਹੈ ਜੀ ਤੁਹਾਡੀ ਕੜੀ ਜੀ,
ਕੜੀ ਸਾਡੀ ਆਪਣੀ ਸਾਰਿਆਂ ਦੀ
ਫੇਵਰੇਟ
ਫੇਵਰੇਟ, ਯੈਸ, ਮੇਰੀ ਵੀ ਪਰਸਨਲ ਫੇਵਰੇਟ ਹੈ ਤੇ।
ਫੇਵਰੇਟ, ਬਿਲਕੁਲ ਬਿਲਕੁਲ, ਆਬਵੀਅਸਲੀ।
ਇਹ ਹੈ ਸਰ ਤੁਹਾਡੀ ਦਾਲ ਮੱਖਣੀ।
ਦਾਲ,
ਕਿਆ ਬਾਤ ਹੈ ਜੀ।
ਇਹ ਤਾਂ ਜ਼ਰੂਰੀ ਹੈ ਨਾ।
ਹਾਂ,
ਬਿਲਕੁਲ ਜੀ, ਬਿਲਕੁਲ
ਦਾਲ ਤਾਂ ਹਰ ਟਾਈਮ
ਇਹ ਖਾਣਾ ਦੇ ਵਿੱਚ ਦਾਲ ਨਾ ਹੋਵੇ ਤਾਂ ਫਿਰ ਸਵਾਦ ਨਹੀਂ ਆਉਂਦਾ ਨਾ, ਅਲੱਗ ਚੀਜ਼ ਹੈ ਉਹ।
ਬਿਲਕੁਲ ਜੀ। ਇਹ ਸਾਰਿਆਂ ਦੇ ਫੇਵਰੇਟ
ਇਹਨੂੰ ਕਹਿੰਦੇ ਆ ਜੀ ਰਾਜੇ ਦੀ ਮਾਂ
ਰਾਜਮਾ।
ਓ
ਰਾਜਮਾ।
ਹਾਂ, ਰਾਈਟ, ਰਾਜਮਾ।
ਰਾਜਮਾ,
ਵਾਹ ਜੀ ਵਾਹ,
ਉਹਦੇ ਬਾਅਦ ਆਪਣੇ ਤੜਕਾ ਰਾਈਸ।
ਕਿਆ ਬਾਤ ਹੈ,
ਵਾਹ ਜੀ।
ਬਹੁਤ ਵਧੀਆ। ਐਕਚੁਅਲੀ ਭੈਣ ਜੀ ਤੁਹਾਡਾ ਨਾ ਮੈਨਿਊ ਵਾਕਈ ਹੁੰਦਾ ਬਹੁਤ ਵਧੀਆ ਆ, ਨੀਟ ਐਂਡ ਕਲੀਨ, ਬਹੁਤ ਵਧੀਆ।
ਨੀਟ ਐਂਡ ਕਲੀਨ ਹੈ ਐਵਰੀਥਿੰਗ, ਹੈ ਨਾ?
ਮਤਲਬ ਇੱਕ ਇਦਾਂ ਦੀ ਚੀਜ਼ ਹੁੰਦੀ ਆ ਵੀ ਵਾਕਈ ਵੀ ਜਿਹੜਾ ਬੰਦਾ ਆਵੇ ਨਾ ਤੇ ਬਿਨਾਂ ਖਾਧੇ ਤੋਂ ਜਾਂਦਾ ਨਹੀਂ
ਬਸ ਜੀ, ਹਾਈਜੀਨ ਮੇਨਟੇਨ ਤੇ ਕਰਨਾ ਹੀ
ਜੀ।
ਬਿਲਕੁਲ, ਬਹੁਤ ਅੱਛੀ ਪ੍ਰੈਜੈਂਟੇਸ਼ਨ, ਬਹੁਤ ਵਧੀਆ ਹੈ।
ਪੈਂਦਾ, ਬਿਲਕੁਲ।
ਬਹੁਤ ਵਧੀਆ।
ਹਾਂ, ਬਿਲਕੁਲ ਜੀ।
ਇਹ ਚਪਾਤੀਆਂ ਮਲਟੀਗ੍ਰੇਨ ਚਪਾਤੀ ਬਣਦੀ ਹੈ, ਅੱਜ ਉਹ ਹੈ ਨਹੀਂ, ਅੱਜ ਨਾਰਮਲ ਆਟਾ ਚਪਾਤੀ।
ਓਕੇ, ਆਟਾ ਚਪਾਤੀ।
ਤੇ ਇਹ ਵੀ ਜਿਹੜਾ ਨਾ ਬਿਨਾਂ ਰੂਲੇ ਦਾ ਜਿਹੜਾ ਆਟਾ ਬੋਲਦੇ ਨੇ, ਬਿਨਾਂ ਛਾਣ ਦਾ, ਉਹ ਵਾਲਾ ਆਟਾ ਹੈ।
ਹਾਂਜੀ ਹਾਂਜੀ ਹਾਂਜੀ, ਬਿਨਾਂ ਛਾਣੇ ਤੋਂ, ਬਿਲਕੁਲ।
ਪੌਸ਼ਟਿਕ ਤੱਤ ਪੂਰੇ ਹੁੰਦੇ ਨੇ।
ਹਾਂ, ਬਿਲਕੁਲ ਪੂਰੇ ਹੁੰਦੇ ਨੇ।
ਅੱਛਾ, ਤੇ ਹੁਣ ਇੱਕ ਦਹੀਂ ਭੱਲਾ ਉਹ ਵੀ ਦਿਖਾਓ ਹਨਾ।
ਹਾਂ, ਬਿਲਕੁਲ ਜੀ, ਬਿਲਕੁਲ।
ਪਿਛਲੀ ਵਾਰੀ ਆਪਾਂ ਸਿਰਫ ਸ਼ਕਲ ਸ਼ਕਲ ਦਿਖਾਈ ਸੀ ਵਿਚਾਰੇ ਦੀ ਉਹਦੀ, ਇਸ ਵਾਰ ਮੈਂ ਸੋਚਿਆ ਇਸ ਵਾਰ ਸਾਰਾ ਕੁਝ ਦਿਖਾਈਏ।
ਬਾਕੀ ਬਾਕੀ ਮੇਰੇ ਕੋਲ ਲੱਸੀ ਹੁੰਦੀ ਹੈ, ਮਸਾਲਾ ਛਾਛ,
ਭੱਲੇ ਦੇਖੋ
ਕੀ ਬਾਤ ਹੈ,
ਤੇ ਇਹ ਹੁੰਦੇ ਨੇ ਜੀ ਭੱਲੇ।
ਨਾਲੇ।
ਵਾਹ ਜੀ ਵਾਹ।
ਇਹ ਮੈਂ ਤੁਹਾਨੂੰ ਇੱਕ ਮਿੰਟ ਦਿਖਾਉਂਦੀ ਹਾਂ।
ਕੰਮ ਭੱਲਾ ਕਾਫੀ ਵੱਡਾ ਨਹੀਂ ਹੈਗਾ ਭੈਣ ਜੀ?
ਅਰੇ ਸਰ, ਹੁਣੇ ਤੇ ਮੈਂ ਥੋੜਾ ਜਿੰਨਾ ਮੀਡੀਅਮ ਸਾਈਜ਼ ਕੀਤਾ ਇਹਦਾ।
ਅੱਛਾ ਜੀ,
ਹੂੰ ਇਹਦੇ ਵਿੱਚ ਨਾ ਡਰਾਈ ਫਰੂਟ ਭਰਿਆ ਹੁੰਦਾ ਸਰ।
ਅੱਛਾ ਜੀ,
ਹਾਂ, ਇਹ ਬਣਦੇ ਵੀ ਸਵੇਰੇ ਫਰੈਸ਼ ਹੀ ਨੇ, ਇਹ ਇੱਕ ਰਾਤ ਪਹਿਲੇ ਵੀ ਨਹੀਂ ਮੈਂ ਬਣਾਉਂਦੀ, ਫਰੈਸ਼ ਬਿਲਕੁਲ।
ਓਕੇ, ਅੱਛਾ ਜੀ। ਅੱਛਾ, ਚਲੋ ਡੇਲੀ ਫਰੈਸ਼ ਬਣਾਉਂਦੇ ਹੋ।
ਬਿਲਕੁਲ ਡੇਲੀ ਫਰੈਸ਼।
ਕੀ ਬਾਤ ਹੈ, ਕੀ ਬਾਤ,
ਕਦੀ ਹੁੰਦਾ ਇੱਕ ਦੋ ਭੱਲੇ ਬਚਦੇ ਨੇ ਤੇ ਇਹਦੀ ਡਿਮਾਂਡ ਬਹੁਤ ਹੈ ਇਹਦੀ।
ਵਾਹ ਜੀ ਵਾਹ। ਨਹੀਂ ਵਾਕਈ ਵਾਕਈ ਤੁਹਾਡੇ ਖਾਣੇ ਦੀ ਬਹੁਤ ਡਿਮਾਂਡ ਆ। ਪਿਛਲੀ ਵਾਰੀ ਅਸੀਂ ਵੀਡੀਓ ਸ਼ੂਟ ਕੀਤੀ ਸੀ ਤੁਹਾਡੀ ਤਾਂ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ ਤੇ ਕੁਝ ਲੇਡੀ ਨੇ ਤੁਹਾਨੂੰ ਦੇਖ ਕੇ ਸਾਨੂੰ ਕਾਲ ਵੀ ਕੀਤੀ ਆ, ਤੁਹਾਨੂੰ ਦੇਖ ਕੇ ਕਈਆਂ ਲੇਡੀਜ਼ ਨੇ ਕੰਮ ਸ਼ੁਰੂ ਕੀਤਾ ਸੀ
ਮੈਂ ਵੈਸੇ ਵੀ ਸਾਰਿਆਂ ਨੂੰ ਤਹਿ ਦਿਲ ਧੰਨਵਾਦ ਕਰਨਾ ਚਾਹੁੰਦੀ ਹਾਂ, ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਸੋਹਣਾ ਰਿਸਪੌਂਸ ਮਿਲਿਆ।
ਜੀ।
ਬਸ ਇਹ ਪਿਆਰ ਹੁੰਦਾ ਜਿਹੜਾ ਸਾਨੂੰ ਬੂਸਟ ਅਪ ਕਰਦਾ ਕਿ ਕੰਮ ਕਰੋ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਤੁਹਾਡੇ ਵਰਗੇ ਜਦੋਂ ਤੁਸੀਂ ਕੰਮ ਕਰਕੇ ਨਿਕਲਦੇ ਹੋ ਨਾ ਕੰਮ ਕਰਨ ਲਈ ਘਰਾਂ ਚੋਂ, ਤੇ ਫਿਰ ਤੁਹਾਨੂੰ ਦੇਖ ਕੇ ਹੋਰ ਲੋਕਾਂ 'ਚ ਬੜੀ ਹਿੰਮਤ ਮਿਲਦੀ ਆ ਤੇ ਉਹ ਹਿੰਮਤ ਇੱਕ ਬੜੀ ਵੱਡੀ ਇੱਕ ਬੂਸਟ ਹੁੰਦਾ ਬੰਦੇ ਲਈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਤੇ ਇੱਕ ਕਈ ਵੇਲੇ ਨਾ ਕਈ ਲੋਕ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਬਹੁਤ ਨੈਗੇਟਿਵ ਘਰ ਬੈਠੇ ਹੁੰਦੇ ਨੇ, ਪਰ ਇੱਕ ਆਸ਼ਾ ਦੀ ਕਿਰਨ ਦਿਸ ਪੈਂਦੀ ਆ ਤੇ ਉਹ ਪਲਸ ਕਿਚਨ ਆ ਜਾਂਦਾ, ਫਿਰ ਉਹ ਕਹਿੰਦੇ ਵੀ ਨਹੀਂ ਵੀ ਹੁਣ ਇਸ ਤੋਂ ਹੁਣ ਅਸੀਂ ਉੱਪਰ ਬੂਸਟ ਅਪ ਕਰ ਸਕਦੇ ਹਾਂ
ਹੂੰ ਕਰੈਕਟ। ਨਹੀਂ ਨਹੀਂ, ਜ਼ਹਿ ਨਸੀਬ, ਪਰਮਾਤਮਾ ਕਿਸੇ ਨੂੰ ਕਿਸੇ ਦਾ ਜ਼ਰੀਆ ਬਣਾਉਂਦਾ, ਬਸ ਹੋਰ ਕੁਛ ਨਹੀਂ ਹੈ।
ਜੀ। ਬਿਲਕੁਲ।
ਹੂੰ
ਤੇ ਅੱਛਾ, ਹੁਣ ਸਾਡੇ ਅੱਜ ਹੈਗੇ ਆ ਮੈਨੂ ਦੇ ਵਿੱਚ ਇੱਕ ਤਾਂ ਦਹੀਂ ਭੱਲਾ ਹੋ ਗਿਆ, ਪਾਪੜੀ ਚਾਟ ਵਾਲਾ ਹੋ ਗਿਆ, ਦੂਜਾ ਸਾਡਾ ਅਸੀਂ ਜਿਹੜੀਆਂ ਅਸੀਂ ਸਬਜ਼ੀਆਂ ਨਹੀਂ ਟੇਸਟ ਕੀਤੀਆਂ, ਰਾਈਸ ਕਰਾਂਗੇ ਟਰਾਈ ਤੁਹਾਡੀ ਬੜੀ ਆਣ ਦੇ ਨਾਲ, ਠੀਕ ਹੈ, ਜਿਹਨੂੰ ਸੋਇਆਬੀਨ ਓਕੇ ਵੀ ਹੈ ਨਾ ਉਹਦੇ ਨਾਲ ਹੋ ਗਿਆ, ਨਾਲ ਅਸੀਂ ਚਪਾਤੀ ਟਰਾਈ ਕਰਾਂਗੇ ਤੁਹਾਡੀ ਅਰਬੀ ਸਬਜ਼ੀ ਨਾਲ, ਤੇ ਨਾਲ ਤੁਹਾਡਾ ਦਹੀਂ ਭੱਲਾ ਤਾਂ ਫਿਰ ਹੈ ਹੀ ਹੈ ਜੀ।
ਹਾਂਜੀ ਜੀ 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 ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਅਰਬੀ ਦੀ ਸਬਜ਼ੀ ਨਾਲ। ਸ਼ੋਰ ਸਰ, ਸ਼ੋਰ। ਮੈਂ ਹੁਣੇ ਤੁਹਾਡੀ ਸਰ ਮੈਂ ਤੁਹਾਡੀ ਥਾਲੀ ਤਿਆਰ ਕਰਨੀ ਹੈ।
ਪਹਿਲਾਂ ਹੁਣ ਕੀ ਕਰੀਏ
ਤੁਸੀਂ ਦੱਸੋ ਪਹਿਲੇ ਕੀ ਭੱਲਾ ਖਾਣਾ ਚਾਹੁੰਦੇ ਹੋ ਪਹਿਲਾਂ ਜਾਂ ਪਹਿਲਾਂ ਰੋਟੀ ਖਾਣਾ?
ਤੁਸੀਂ ਦੱਸੋ? ਪਹਿ ਭੱਲਾ ਪਹਿਲਾਂ ਖਾਧਾ ਜਾਂ ਜਾਂ ਵੀ ਜਾਂ ਬਾਅਦ ਚ?
ਮੇਰੇ ਹਿਸਾਬ ਨਾਲ ਤੇ ਸਰ ਸਟਾਰਟਰ ਹੋਣਾ ਚਾਹੀਦਾ ਭੱਲਾ।
ਪਹਿਲਾਂ ਸਟਾਰਟਰ।
ਬਿਲਕੁਲ, ਓਕੇ ਜੀ।
ਚਲੋ ਜੀ ਫਿਰ ਕਰੋ ਸਟਾਰਟਰ ਸ਼ੁਰੂ ਜੀ। ਤੇ ਇਧਰ ਆਪਣੇ ਨਾਲ ਬਾਈ ਹੁਣੀ ਸੁੱਖੀ ਨੇ, ਤੇ ਅਸੀਂ ਅਸੀਂ ਇਸ ਰੋਡ ਤੇ ਜਦੋਂ ਹੁੰਦੇ ਆ ਤਾਂ ਸਾਡੇ ਨਾਲ ਸੁੱਖੀ ਭਾਜੀ ਜ਼ਰੂਰ ਹੁੰਦੇ ਆ
ਹਾਂਜੀ ਬਿਲਕੁਲ ਜੀ, ਸਵਾਦ ਦੇ ਲਈ ਬੇਕਰਾਰ। ਬਿਲਕੁਲ, ਮੈਂ ਹੁੰਨਾ ਕਿਉਂਕਿ ਮੈਂ ਬਹੁਤ ਫੂਡੀ ਆ ਤੇ ਮੈਨੂੰ ਚੰਗਾ ਲੱਗਦਾ। ਇਹਨਾਂ ਨੂੰ ਪਹਿਲਾਂ ਵੀ ਮਿਲੇ ਆ ਤੇ ਬਹੁਤ ਸੋਹਣਾ ਸਵਾਦ ਸੀ ਇਹਨਾਂ ਦੇ ਹੱਥਾਂ ਦੇ ਵਿੱਚ, ਕਿਉਂਕਿ ਕਹਿੰਦੇ ਕਿ ਔਰਤ ਦੇ ਹੱਥ ਦਾ ਸਵਾਦ ਜਿਹੜਾ ਹੁੰਦਾ ਨਾ, ਪੂਰੀ ਦੁਨੀਆ ਜਾਣਦੀ ਹੈ।
ਜੀ। ਜੀ
ਪਰ ਅੱਜ ਅਸੀਂ ਦੇਖ ਲਿਆ ਤੇ ਸਾਨੂੰ ਬਹੁਤ ਅੱਛਾ ਮੈਨਿਊ ਵੀ ਮਿਲ ਲਿਆ ਤੇ ਸਾਨੂੰ ਅੱਛੀ ਵੈਰਾਈਟੀ ਵੀ ਮਿਲੀ ਹੈ।
ਬਿਲਕੁਲ,
ਤੇ ਮੈਂ ਦੇਖ ਦੇਖ ਕੇ, ਮੈਨੂੰ ਭਾਜੀ ਗੱਲ ਕਰ ਰਹੇ ਸੀ, ਮੈਂ ਦੇਖ ਦੇਖ ਕੇ ਆਪਣੀ ਜੀਭ ਦੇ ਅੰਦਰੋਂ ਮੈਨੂੰ ਸਵਾਦ ਆ ਰਿਹਾ ਸੀ ਵੀ ਹਾਂ ਵੀ ਕਿੱਦਾਂ ਦਾ ਸਵਾਦ ਹੋਣ ਵਾਲਾ ਆ।
ਕੀ ਬਾਤ ਹੈ।
ਦੇਖਦੇ ਆ, ਕੋਈ ਗੱਲ ਨਹੀਂ। ਹੁਣ
ਉਹਦੇ ਨਾਲ ਆਪਣਾ ਦਹੀਂ ਭੱਲਾ ਰਹਿ ਗਿਆ ਸੀ।
ਹਾਂ, ਬਿਲਕੁਲ ਜੀ।
ਦਹੀਂ ਭੱਲਾ ਰਹਿ ਗਿਆ। ਭੱਲਾ ਵੀ ਬਹੁਤ ਮਤਲਬ ਕਹਿੰਦੇ ਕਿ ਵਜ਼ਨਦਾਰ ਹੈ।
ਹਾਂਜੀ, ਤੇ ਭੈਣ ਜੀ ਇਹ ਕੀ ਆ ਗਿਆ? ਆਲੂ।
ਆਲੂ, ਹਾਂਜੀ।
ਅੱਛਾ ਜੀ, ਵਾਹ ਜੀ ਵਾਹ।
ਲਓ ਜੀ,
ਸਾਡੀ ਪਾਪੜੀ ਚਾਟ ਮਿਕਸ ਕਰਿਓ।
ਮੇਰੇ ਦਹੀਂ, ਹਾਂਜੀ ਬਿਲਕੁਲ ਜੀ। ਇਹ ਦਹੀਂ ਭੱਲੇ ਦਾ ਵੀ ਨਾਂ ਹੈ ਸਰ।
ਅਸਲ ਨਾ ਭੈਣ ਜੀ ਉਹਨਾਂ ਰੇਟ ਬਹੁਤ ਹੈ, ਤਾਂ ਕਰਕੇ ਥੋੜਾ ਪਹਿਲਾਂ ਹੀ ਕਿਹਾ ਵੀ ਥੋੜਾ ਕੰਜੂਸੀ ਵੀ ਵਰਤਣੀ ਹੈ।
ਭੈਣ ਜੀ
ਦਹੀਂ ਦਾ ਜਿਹੜਾ ਟੈਕਸਚਰ ਹੈ ਥੋੜ੍ਹਾ ਉੱਪਰ ਥੱਲੇ ਹੋ ਜਾਂਦਾ ਹੈ, ਕਿਉਂਕਿ ਹਾਂ ਗਰਮੀ ਕਰਕੇ, ਨਾਲੇ ਦੂਜਾ ਦਹੀਂ ਜਿਹੜੀ ਹੁੰਦੀ ਹੈ ਘਰ ਦੀ ਜੰਮਦੀ ਹੈ ਪਿਓਰ, ਤੇ ਫਿਰ ਜਿਸ ਤਰ੍ਹਾਂ ਦੀ ਵੀ ਹੁੰਦੀ ਹੈ ਮਿਕਸਿੰਗ ਕੋਈ ਨਹੀਂ ਹੁੰਦੀ ਇਹਦੇ ਵਿੱਚ।
ਹੋ ਜਾਂਦਾ ਜੀ, ਗਰਮੀ ਕਰਕੇ ਹੋ ਜਾਂਦਾ ਜੀ, ਗਰਮੀ ਕਰਕੇ। ਹਾਂਜੀ ਜੀ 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 ਜੀ। ਵਾਹ ਜੀ ਵਾਹ।
ਬਾਕੀ ਦੇਖੋ ਜਿਹੜਾ ਸਾਡਾ ਜਿਹੜਾ ਕਿਚਨ ਹੈ ਅੱਜ ਕਿੱਥੇ ਆ ਚੁੱਕਾ ਹੈ ਨਾ,
ਹੂੰ
ਹੂੰ
ਆਪਣੀ ਰਸੋਈ ਆ, ਇੱਕ ਔਰਤ ਰੋਡ ਸਾਈਡ ਤੇ ਲੈ ਕੇ ਆਏ ਕਿ ਲੋਕਾਂ ਦੇ ਸਾਹਮਣੇ ਲੈ ਕੇ ਆਏ ਆ ਬਿਲਕੁਲ, ਹੈ ਨਾ?
ਹੂੰ, ਬਿਲਕੁਲ।
ਤੇ ਰੋਡ ਚੱਲ ਰਿਹਾ ਤੇ ਕਿਹੜਾ ਰੋਡ ਆ ਮੈਮ ਇਹ?
ਭੈਣ ਜੀ
ਇਹ ਸਰ ਇਹ ਦੋ ਸੌ ਫੁੱਟ ਰੋਡ ਵੀ ਕਹਿੰਦੇ ਨੇ ਇਹਨੂੰ, ਜੈਨ ਮੰਦਿਰ ਰੋਡ ਵੀ ਕਹਿੰਦੇ ਨੇ, ਤੇ ਜਿਹੜਾ ਇਹ ਚੌਂਕ ਹੈ ਇਹ ਸਾਹਿਬਜ਼ਾਦਾ ਫਤਿਹ ਸਿੰਘ ਚੌਂਕ।
ਇਹ ਫੁੱਲਾਂ ਵਾਲਾ ਵਾਲਾ ਰੋਡ ਹੈ, ਸਾਹਿਬਜ਼ਾਦਾ ਫਤਿਹ ਸਿੰਘ।
ਫੁੱਲਾਂ ਵਾਲਾ ਰੋਡ ਵੀ ਆ ਇਹ, ਸਾਹਿਬਜ਼ਾਦਾ ਫਤਿਹ ਸਿੰਘ ਰੋਡ।
ਹਾਂਜੀ ਭੈਣ ਜੀ, ਆਹ ਚਟਨੀ ਕਿਹੜੀ ਪਾਈ ਸੀ? ਬੜੀ ਖੁਸ਼ਬੂ ਜ਼ਬਰਦਸਤ ਆਈ ਸੀ।
ਇਹ ਹਾਂਜੀ ਹਾਂਜੀ ਇਹ ਨਾ ਸਰ ਇਹਦੇ ਵਿੱਚ ਨਾ ਇੱਕ ਤੇ ਮੈਂ ਹਰਬਸ ਜਿਹੜੇ ਪਾਉਂਦੀ ਹਾਂ ਨਾ ਉਹ ਬੜੇ ਡਾਈਜੈਸਟਿਵ ਹੁੰਦੇ ਨੇ, ਤੇ ਗੁੜ ਤੇ ਇਮਲੀ ਪਿਓਰ, ਬਸ ਕੋਈ
ਅੱਛਾ ਜੀ। ਹੂੰ
ਗੁੜ ਇਮਲੀ।
ਚੀਨੀ ਨਹੀਂ, ਕੋਈ ਕੁਛ ਨਹੀਂ।
ਇੱਥੇ ਤੱਕ ਖੁਸ਼ਬੂ ਆ ਰਹੀ ਹੈ ਜੀ।
ਮਸਾਲੇ ਸਰ ਇਹਦੇ ਸਭ ਕੁਛ ਪੈਂਦਾ, ਦਾਲਚੀਨੀ, ਜੀਰਾ ਪਾਊਡਰ, ਸਭ ਕੁਛ ਪੈਂਦਾ ਚਟਨੀ ਦੇ ਵਿੱਚ।
ਕੀ ਬਾਤ ਹੈ। ਤੇ ਇਧਰ ਆ ਰਹੀ ਹੈ ਜੀ ਪਾਪੜੀ।
ਇਹ ਸਰ ਪਾਪੜੀ ਵੀ ਨਾ ਮੇਰੀ ਸਪੈਸ਼ਲ ਤਿਆਰ ਹੁੰਦੀ ਹੈ।
ਅੱਛਾ ਜੀ।
ਹਾਂ, ਇਹ ਨੋਰਮਲ ਪਾਪੜੀ ਨਹੀਂ ਹੈ ਜਿਹੜੀ ਨੋਰਮਲੀ ਤੁਹਾਨੂੰ ਮਿਲੇਗੀ ਗੋਲਗੱਪੇ ਵਾਲਿਆਂ ਦੇ ਕੋਲ, ਇਹ ਮੈਂ ਸਪੈਸ਼ਲੀ ਆਪਣੀ ਤਿਆਰ ਕਰਾਉਂਦੀ ਹਾਂ।
ਹੂੰ ਕੀ ਬਾਤ ਹੈ। ਇਹ ਆ ਗਿਆ ਹਰੀ ਮਿਰਚ ਤੇ ਨਾਲ ਅਦਰਕ।
ਅਦਰਕ।
ਵਾਹ ਜੀ, ਕੀ ਬਾਤ ਹੈ। ਅਦਰਕ ਦੀ ਖੁਸ਼ਬੂ ਇੱਕ ਥੋੜੀ ਆਈ।
ਹੂੰ, ਬਹੁਤ ਵਧੀਆ
ਇਹਨੂੰ ਕਹਿੰਦੇ ਪਕੌੜੀਆਂ ਦਹੀਂ ਚ ਪਾਉਣ ਵਾਲੀਆਂ।
ਪਕੌੜੀਆਂ, ਦਹੀਂ ਪਕੌੜੀ ਆਪਾਂ ਖਾਂਦੇ ਆ ਘਰਾਂ 'ਚ।
ਬਿਲਕੁਲ ਜੀ।
ਬਿਲਕੁਲ।
ਲਓ ਸਰ, ये आपका दही भल्ला तैयार हो गया।
Thank you so much ਜੀ, thank you so much ਜੀ। ਆ ਲਓ ਜੀ, ਸਾਡੀ ਪਲੇਟ ਆ ਚੁੱਕੀ ਹੈ ਜੀ ਪਹਿਲੀ, ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਦੂਜੀ ਪਲੇਟ ਵਾਲੇ ਪਾਸੇ ਨੂੰ। ਤੇ ਇੱਧਰ ਭਾਜੀ ਕਰੋ ਟਰਾਈ ਫਿਰ।
ਦੇਖੋ ਮੇਰੇ ਕੋਲੋਂ ਨਹੀਂ ਵੀ ਇੰਤਜ਼ਾਰ ਹੁੰਦਾ ਸੀ ਵੀ ਦੇਖੋ ਆਪ ਹੀ ਫੜ ਕੇ ਖੜੇ ਆ।
ਨਹੀਂ, ਆਬਵੀਅਸਲੀ ਆਬਵੀਅਸਲੀ। ਚਲੋ ਭਾਜੀ ਤੁਸੀਂ ਟਰਾਈ ਕਰੋ ਪਹਿਲਾਂ।
ਚਲੋ ਬਿਲਕੁਲ ਜੀ, ਪਹਿਲਾਂ ਨਾ ਗਣੇਸ਼ ਮੈਂ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਬਹੁਤ ਵੱਡੀ ਬਾਈਟ ਆ,
ਕਿਵੇਂ?
ਬਹੁਤ ਟੇਸਟੀ ਆ। ਤੁਸੀਂ ਦੇਖੋ ਫਿਰ, ਹਨਾ, ਮੈਂ ਖਾਂਦਾ।
ਮੈਨੂੰ ਕੋਈ ਚੱਕਰ ਨਹੀਂ।
ਵਾਕਈ ਕਰੰਚੀ ਵੀ ਹਨਾ।
ਅੱਗੇ ਸਾਨੂੰ ਪੁੱਛਦੇ ਹੁੰਦੇ ਲੋਕ ਵੀ ਬਾਈ ਤੁਸੀਂ ਇੰਨਾ ਖਾ ਕਿਵੇਂ ਲੈਂਦੇ ਹੋ, ਤਾਂ ਦੱਸੀ ਤਾਂ ਅੱਜ ਦੱਸਿਆ ਵੀ ਬਾਈ ਅਸੀਂ ਸਿਰਫ ਦੋ ਬਾਈਟ ਲਈ ਦੀਆਂ, ਬਾਕੀ ਭਾਈਆ ਹੁੰਦੇ ਸਾਡੇ ਕੋਲ, ਕਦੀ ਭਾਈ ਹੋ ਗਿਆ, ਕਦੀ ਨਾਲ ਕੋਈ ਹੋਰ ਹੋ ਗਿਆ, ਫਿਰ ਉਹ ਪੂਰੀ ਪਲੇਟ ਵੀ ਉਹ ਖਾਂਦੇ ਨੇ।
ਹੂੰ, ਯਾਰ ਵੀ ਡਿਸਕਲੋਜ਼ ਹੋ ਗਿਆ ਕਿ ਬਾਕੀ ਮੈਂ ਖਾਣਾ, ਸਿਰਫ ਇੱਕ ਡੈਮੋ ਭਾਜੀ ਖਾਂਦੇ ਨੇ ਹਨਾ।
ਹਾਂ ਬਿਲਕੁਲ, ਅਸੀਂ ਸਿਰਫ ਟੇਸਟ ਦੱਸੀਦਾ ਵੀ ਕਿਹੜੀ ਟੇਸਟ ਕਿਵੇਂ ਦਾ ਆ।
ਹੂੰ, ਮੈਂ ਸਵੇਰ ਦਾ ਕੁਝ ਖਾਧਾ ਨਹੀਂ ਹੋਇਆ, ਇਸੇ ਕਰਕੇ ਜਦ ਤੁਸੀਂ ਆਣਾ ਆਪਾਂ ਇੱਥੇ ਤਾਂ ਖਾ ਰਿਹਾ ਮੈਂ।
ਹਾਂ ਬਿਲਕੁਲ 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 ਬਿਲਕੁਲ।
ਬਹੁਤ ਵਧੀਆ ਟੇਸਟ ਹੈ ਜੀ, ਬਹੁਤ ਲਾਜਵਾਬ।
ਤੇ ਹੁਣ ਆਪਾਂ ਇੱਕ ਟੇਸਟ ਕਰਕੇ ਭੈਣ ਜੀ ਫਿਰ ਦੁਬਾਰਾ ਭਾਈ ਮੇਰੀ ਵਾਰੀ ਆ ਗਈ, ਰਹਿਣ ਦੇ ਯਾਰ।
श्योर जी।
ਹੂੰ ਹੂੰ ਹੂੰ।
ਉਦੋਂ ਬਾਅਦ ਵਿੱਚ ਫਿਰ ਆਪਾਂ ਦੂਜਾ ਵੀ ਟੇਸਟ ਕਰਨਾ ਭੈਣ ਜੀ ਉਹਨਾਂ ਦਾ।
ਲਓ ਜੀ, ਓਵਰ ਟੂ ਗੁਰਪ੍ਰੀਤ ਰੰਧਾਵਾ।
ਤੇ ਲਓ ਜੀ ਆਪਣੀ ਵਾਰੀ ਆ ਗਈ ਆ ਹੁਣ। ਠੀਕ ਹੈ ਜੀ, ਆ ਠੀਕ ਆ ਰਿਹਾ ਨਾ?
ਹੂੰ ਹੂੰ, ਬਿਲਕੁਲ ਜੀ,
ਇਧਰੋਂ ਲੈ ਲਈਏ, ਇਧਰਲੇ ਪਾਸੋਂ ਲੈ ਜਾਓ ਯਾਰ ਥੋੜਾ ਜਿਹਾ, ਆ ਨਾਲਾ ਕਿਚਨ ਆ ਜੂ ਸਾਰਾ ਆਪਣਾ ਨਾ।
ਇੱਧਰ ਆ। ਹਾਂ ਬਿਲਕੁਲ ਬਿਲਕੁਲ, ਮੈਮ ਵੀ ਆ ਰਹੇ ਨੇ।
ਹਾਂ
ਦੇਖ ਲਓ, ਕਹਿੰਦੇ ਘੱਟ ਖਾਂਦੇ, ਹੁਣ ਦੇਖ ਲਓ ਖਾ ਡਬਲ ਲੈਣਾ ਨਾ ਮੇਰੇ ਤੋਂ।
ਨਹੀਂ ਨਹੀਂ, ਐ ਵੀ ਡਬਲ ਖਾ ਲੈਣਾ।
ਮੈਨੂੰ ਐਵੇਂ ਬਦਨਾਮ ਕੀਤਾ ਜਾ ਰਿਹਾ ਆ।
ਅੱਛਾ, ਇੱਕ ਚੀਜ਼ ਭੈਣ ਜੀ ਤੁਹਾਨੂੰ ਮੈਂ ਗੱਲ ਦੱਸਾਂ ਖਾਸ ਵੀ ਮੈਨੂੰ ਦਹੀਂ ਭੱਲੇ ਨਹੀਂ ਪਸੰਦ, ਸੱਚੀ ਗੱਲ ਆ।
ਹੂੰ ਹੂੰ
ਮੈਨੂੰ ਇੱਕ ਸਾਡੇ ਅਸੀਂ ਸ਼ੋਅ ਕੀਤਾ, ਉਹਦੇ ਵਿੱਚ ਇੱਕ ਕੁੜੀ ਸਾਡੇ ਨਾਲ ਪਾਰਟੀਸਪੈਂਟ ਸ਼ੋਅ ਸੀਗੀ, ਪਲਵਿੰਦਰ ਲੋਟੇ।
ਹਾਂਜੀ।
ਉਹ ਕੁੜੀ ਨਾ ਘਰੋਂ ਦਹੀਂ ਭੱਲੇ ਬਣਾ ਕੇ ਲੈ ਕੇ ਆਉਂਦੀ ਹੁੰਦੀ ਸੀ ਤੇ ਮੈਂ ਅੱਜ ਤੱਕ ਸਿਰਫ ਉਹੀ ਪਲੇਟ ਫਿਨਿਸ਼ ਕਰ ਸਕਿਆ, ਨਹੀਂ ਤਾਂ ਮੈਂ ਕਦੀ ਖਾਧੇ ਨਹੀਂ। ਤੇ ਦੂਜੇ ਤੁਹਾਡੇ ਆ।
ਹੂੰ ਹੂੰ ਚਲੋ, ਜੈਨੂਇਨ ਕਮੈਂਟ ਚਾਹੀਦੇ ਨੇ।
ਨਹੀਂ, ਜੈਨੂਨ ਹੋਊਗਾ ਜੀ, ਜੋ ਆਪਣੀ ਹੁੰਦਾ ਜੈਨੂਨ ਹੋਣਾ ਜੀ।
ਬਸ ਜੀ ਬਸ।
ਇਹ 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 ਯੈਸ, ਇਹ ਸਾਡੀ ਸਿਹਤ ਦਾ ਰਾਜ ਵੀ ਹੈ ਨਾ।
ਹਾਂਜੀ ਹਾਂਜੀ। ਸਬਜ਼ੀ ਸਬਜ਼ੀ ਦਾਲ ਮੱਖਣੀ ਹੈ, ਰਾਜਮਾ ਹੈ, ਕੜੀ ਹੈ ਅਤੇ ਨਿਊਟਰੀ ਦੀ ਸਬਜ਼ੀ ਹੈ, ਕੜਾਹੀ ਪਨੀਰ ਹੈ, ਅਰਬੀ ਮਸਾਲਾ ਹੈ।
ਹੂੰ
ਥਾਲੀ ਸੌ ਰੁਪਏ ਦੀ ਹੈ। ਉਹਦੇ ਦੋ ਫੁਲਕੇ, ਚਾਵਲ, ਦੋ
ਹਾਂਜੀ,
ਇੱਕ ਮਿੰਟ।
ਸਬਜ਼ੀਆਂ ਤੁਹਾਡੀ ਚੋਇਸ ਦੀਆਂ। ਅਤੇ ਜੇ ਚਾਵਲ ਨਹੀਂ ਚਾਹੀਦੇ, ਤਿੰਨ ਫੁਲਕੇ, ਦੋ ਰੋਟੀ।
ਹਾਂ, ਜਾਣ ਦੋ ਅੰਦਰ ਹੈ।
ਸਬਜ਼ੀ ਕਿਹੜੀ ਕਿਹੜੀ ਚਾਹੀਦੀ ਹੈ?
ਓਹ, ਤੁਸੀਂ ਸਾਰੀ ਖਾ ਰਹੇ ਹੋ,
ਸਬਜ਼ੀ ਕਿਹੜੀ ਕਿਹੜੀ ਕਰਨੀ? ਹਾਂਜੀ,
ਪੂਰਾ ਹੀ ਖਤਮ ਕਰ ਰਹੇ ਹੋ ਯਾਰ, ਕਮਾਲ ਆ ਤੁਹਾਡੀ।
ਸ਼ਾਹੀ ਪਨੀਰ, ਕੜਾਹੀ ਪਨੀਰ, ਹਾਂਜੀ। ਹੋਰ ਦਾਲ
ਆਹ ਦੇਖ ਲਓ ਕਿੰਨਾ ਘੱਟ ਰਹਿ ਗਿਆ ਮੇਰੇ ਲਈ। ਮੈਂ ਦੋ ਵਾਈਟ ਖਾਧੀਆਂ ਸੀਗੀਆਂ, ਹੈਨਾ।
ਬਾਈ ਸੀਰੀਅਸਲੀ ਰਿਵਿਊ ਭੈਣ ਜੀ ਦੇ ਰਿਹਾ, ਕਮਾਲ ਦਾ ਦਹੀਂ ਭੱਲਾ, ਬਹੁਤ ਵਧੀਆ, ਜ਼ਬਰਦਸਤ।
ਜੀ। thank you sir.
ਤੇ ਸੁੱਖੀ ਭਾਈ ਨੇ ਪਿੱਛੋਂ ਮੈਨੂੰ ਰੋਕਤਾ, ਬਾਈ ਮੈਂ ਵੀ ਖਾਣਾ ਹੈ। ਹੋਰ
ਹਾਂ, ਪਲੀਜ਼ ਪਲੀਜ਼ ਕੈਰੀ ਔਨ ਜੱਟਾ, carry on।
ਜਿਹੜੇ ਇਹਦੇ ਵਿੱਚ ਹਰੀ ਮਿਰਚ ਕੱਟ ਕੇ ਪਾਈ ਆ ਨਾ ਤੇ ਅਦਰਕ ਪਾਇਆ ਨਾਲ ਕੱਟ ਕੇ, ਉਹਦਾ ਸਵਾਦ ਇੰਨਾ ਕੁ ਜ਼ਬਰਦਸਤ ਆ ਰਿਹਾ ਨਾ, ਟੇਸਟ ਹੋ ਰਿਹਾ ਇੱਕ ਕਮਾਲ ਦਾ।
ਹਾਂਜੀ, ਬਿਲਕੁਲ ਬਿਲਕੁਲ ਅਲੱਗ ਟੇਸਟ ਆ ਰਿਹਾ।
ਤੇ ਜਦੋਂ ਹਰੀ ਮਿਰਚ ਜਦੋਂ ਦਾੜ ਥੱਲੇ ਆਉਂਦੀ ਨਾ, ਹਾਂ ਅੱਛਾ, ਹਰੀ ਮਿਰਚ ਜਦੋਂ ਆਈ ਨਾ, ਇੱਕਦਮ ਸਪਾਈਸ ਪੂਰਾ ਪੂਰੇ ਮੂੰਹ 'ਚ ਭਰ ਗਈ।
ਪਾਪੜੀ ਜਦੋਂ ਆਉਂਦੀ ਹੈ, ਅਦਰਕ ਆਉਂਦਾ ਹੈ। ਬਿਲਕੁਲ।
ਤੇ ਸੋ ਹੁਣ ਬਾਈ ਹੁਣੀ ਕਰਨਗੇ ਫਿਨਿਸ਼ ਇਹਨੂੰ, ਜਦ ਤੱਕ ਆਪਾਂ ਆਪਣੀ ਪਲੇਟ ਲਵਾਈਏ। So thank you so much.
Okay,
ਲਓ ਜੀ, ਆਪਣੀ
ਮੈਂ ਤਾਂ ਰੋਕਣਾ ਰੋਕਣਾ ਚਾਹੀਦਾ ਬੰਦੇ ਨੂੰ।
ਇੱਧਰ ਜਦ ਤੱਕ ਭੈਣ ਜੀ ਹੁਣੀ ਪਲੇਟ ਲਾ ਰਹੇ ਨੇ, ਆਪਣੇ ਭਾਜੀ ਹੁਣੀ ਆਏ ਨੇ ਇੱਧਰ ਖਾਣ ਵਾਸਤੇ, ਉਹਨਾਂ ਦੀ ਪਲੇਟ ਲਾ ਰਹੇ ਨੇ।
ਚਾਵਲ ਚਾਹੀਦੇ ਨੇ, ਫੁਲਕਾ ਹੀ ਐਕਸਟਰਾ ਚਾਹੀਦਾ?
ਚਾਵਲ।
ਥਾਲੀ ਪੈਕ ਕਰਨੀ ਹੈ? ਓਕੇ। ਸਬਜ਼ੀ ਹੈ ਜੀ ਨਿਊਟਰੀ, ਅਰਬੀ ਮਸਾਲਾ, ਦਾਲ ਹੈ, ਨਿਊਟਰੀ ਔਰ ਦੂਜੀ ਦੋ ਸਬਜ਼ੀਆਂ ਆਉਂਦੀਆਂ ਨੇ ਥਾਲੀ 'ਚ। ਕਿਹੜੀ ਕਰਨੀ ਹੈ ਦੱਸੋ? ਦਾਲ ਹੈ ਮੱਖਣੀ, ਰਾਜਮਾ ਹੈ, ਕੜੀ ਹੈ, ਅਰਬੀ ਮਸਾਲਾ ਹੈ।
ਕੜੀ ਕਰ ਦਿਓ। ਤੇ ਕਿੰਨੇ ਦੀ ਪਲੇਟ ਹੈ?
ਸੌ ਰੁਪਏ ਦੀ।
ਸੌ ਰੁਪਏ ਪਲੇਟ।
ਹੂੰ
ਕਿੰਨੀ ਰੋਟੀ ਦੂੰਗੀ?
ਰੋਟੀ ਦੋ ਨਾਲ ਚਾਰ।
ਤੇ ਚਲੋ ਜੀ ਭੈਣ ਜੀ, ਹੁਣ ਸਾਡੀ ਪਲੇਟ ਲਾ ਦਿਓ ਜੀ। ਤੇ ਅੱਛਾ, ਅਸੀਂ ਜਿਹੜੀ ਆ ਬੜੀਆਂ ਦੇ ਨਾਲ ਅਸੀਂ ਰਾਈਸ ਟਰਾਈ ਕਰਾਂਗੇ ਤੁਹਾਡੇ।
ਬਿਲਕੁਲ ਜੀ, ਤੇ ਮੈਂ ਥਾਲੀ 'ਚ ਹੀ ਬਣਾ ਦੇਣੀ ਆ।
ਥੋੜੇ ਥੋੜੇ ਪਾਇਓ।
ਹੂੰ
ਰਾਈਸ ਦੀ ਹਾਫ ਪਲੇਟ ਲਾਇਓ ਭੈਣ ਜੀ।
ਇਹਦੇ ਵਿੱਚ ਹੀ ਲਗਾਉਣੀ ਹੈ ਮੈਂ ਸਾਰਾ ਕੁਝ, complete ਥਾਲੀ ਬਣਾਉਂਗੀ ਫਿਰ।
ਅੱਛਾ, ਵਿੱਚ ਲਾਉਂਗੇ? Okay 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 okay.
ਹੋਰ ਕਿਸ ਤਰ੍ਹਾਂ ਟਰਾਈ ਕਰੋਗੇ, ਦਾਲ ਜਾਂ?
ਅਰਬੀ।
ਅੱਛਾ, ਅਰਬੀ, ਯੈਸ।
ਹਾਂ, ਤਿਆਰ ਹਮ।
ਹੂੰ
ਅਰਬੀ
ਹੂੰ
ਆਲੂ ਮਿਲ ਹੀ ਜਾਏਗੀ ਉਹਨਾਂ ਦੇ।
ਆ thank you ਜੀ।
ਚਲੋ
ਰਾਈਸ।
ਕਰੋ ਜੀ ਚੈੱਕ ਜਰਾ ਪਲੇਟ ਸਾਡੀ।
ਲਓ ਸਰ,
Thank you ਜੀ, thank you so much ਭੈਣ ਜੀ।
ਤੇ ਬੈਠੋ ਆਰਾਮ ਨਾਲ ਚੇਅਰ।
ਠੀਕ ਹੈ,
ਬਿਲਕੁਲ ਜੀ, ਆ ਲਓ ਜੀ, ਥਾਲੀ ਤਿਆਰ ਆ।
ਤੇ ਇਧਰ ਆ ਗਈਆਂ ਸਾਡੀਆਂ ਬੜੀਆਂ ਤੇ ਇਧਰ ਆ ਗਈ ਸਾਡੀ ਅਰਬੀ, ਤੇ ਨਾਲ ਸਲਾਦ ਤੇ ਨਾਲ ਰਾਈਸ ਤੇ ਨਾਲ ਸਾਡੀਆਂ ਪ੍ਰਸ਼ਾਦੇ ਦੋ ਰੋਟੀਆਂ।
ਹੂੰ ਅਰਬੀ ਨਾਲ ਰੋਟੀਆਂ
ਤੇ ਪਹਿਲਾਂ ਹੁਣ ਆਪਾਂ ਇਹਨੂੰ ਇੱਕ ਵਾਰੀ ਅਰਬੀ ਸਿੱਧੀ ਟੇਸਟ ਕਰਕੇ ਦੇਖਦੇ ਹਾਂ।
ਕਰੋ ਤੁਸੀਂ।
ਹੂੰ
ਅਰਬੀ ਮਸ਼ਰੂਮ।
ਨਹੀਂ, ਅਰਬੀ ਇਕੱਲੀ, ਤੇ ਆਹ ਨਾਲ ਹੈਗੀ ਆ ਬੜੀਆਂ, ਮਸ਼ਰੂਮ ਨਹੀਂ ਹੈਗੀ, ਬੜੀਆਂ ਨੇ।
ਅੱਛਾ, ਮਸ਼ਰੂਮ। ਅੱਛਾ, ਮਸ਼ਰੂਮ ਨਹੀਂ ਹੈਗੀ, ਇਹ ਬੜੀਆਂ ਨੇ। ਓਕੇ, ਬੜੀਆਂ ਬੜੀਆਂ।
ਮੈਨੂੰ ਮਸ਼ਰੂਮ ਪਸੰਦ ਨਹੀਂ ਨਾਲੇ।
ਹਾਂ ਬਿਲਕੁਲ, ਸੋਇਆਬੀਨ ਦੀਆਂ ਬੜੀਆਂ ਨੇ।
ਹੂੰ ਓਹੋ,
ਉਹ ਬੜੀਆਂ ਇੱਕ ਦੂਜੀਆਂ ਵੀ ਹੁੰਦੀਆਂ ਨਾ। ਆ ਦੇਖੋ,
ਥੋੜਾ ਪਿੱਛੇ ਰੱਖੋ ਹੁਣ ਇਹਨੂੰ, ਇੱਧਰ ਰੱਖੋ।
ਹਾਂ, ਇਹਨੂੰ ਆਪਾਂ ਕਹਿੰਦੇ ਆ ਨਾ ਜਿਵੇਂ ਆਪਾਂ।
ਅਸਲ ਦੇ ਵਿੱਚ ਭਾਜੀ ਸੋਇਆਬੀਨ ਦੀ ਨਾ ਵਾਕਈ ਫਲੇਵਰ ਬਹੁਤ ਸੋਹਣਾ ਆ ਰਿਹਾ ਇਹਦੇ ਨਾਲ, ਚੌਲਾਂ ਦੇ ਨਾਲ, ਤੇ ਨਾਲ ਅਰਬੀ ਆ ਗਈ, ਨਾਲ ਹੁਣ ਸਲਾਦ।
ਬਿਲਕੁਲ
ਹੁਣ ਆਪਾਂ ਪ੍ਰਸ਼ਾਦਾ ਫਿਨਿਸ਼ ਕਰਦੇ ਹਾਂ, ਉਸ ਤੋਂ ਬਾਅਦ ਬਾਕੀ ਫਿਰ ਆਪਾਂ ਚੱਲਦੇ ਹਾਂ ਨੈਕਸਟ ਵਲੌਗ ਦੇ ਉੱਤੇ।
ਠੀਕ ਹੈ ਜੀ।
ਤੇ ਲਓ ਜੀ, ਇੱਧਰ ਕਰਨਗੇ ਹੁਣ ਸੁੱਖੀ ਭਾਜੀ ਹੁਣੀ ਟੇਸਟ। ਹੁਣ ਕੈਪਟਨ ਸਾਹਿਬ ਆਪ ਮੋਹਰੇ ਹੋਏ ਨੇ।
ਮੇਰੀ ਫੇਵਰੇਟ ਆ ਨਾ
ਹਾਂਜੀ,
ਅਰਬੀ। ਰੋਟੀ ਖਾਣ ਹੋਈ ਅਰਬੀ। ਆ ਜਾਓ।
ਤੁਸੀਂ ਛਕੋ ਬਸ। ਤੇ ਉਧਰ ਆਪਣੀ ਲੱਸੀ ਵੀ ਆ ਚੁੱਕੀ ਹੈ ਭਾਜੀ।
ਬੂੰਦੀ ਪਾਣੀ ਹੈ ਵਿੱਚ?
ਹਾਂਜੀ, ਜੋ ਮਰਜ਼ੀ ਪਾਓ ਜੀ।
ਬੂੰਦੀ ਪਾਣੀ ਹੈ ਇਹਦੇ ਵਿੱਚ?
ਬਹੁਤ ਵਧੀਆ,
ਕਿਵੇਂ ਭਾਜੀ,
ਬਹੁਤ ਵਧੀਆ ਟੇਸਟ ਆ ਪੂਰਾ ਹੱਥ।
ਕਹਿਣਾ ਪੂਰਾ?
ਲਓ ਸਰ।
ਹੁਣ ਬੜੀਆਂ ਵਾਹ ਗੁਲਾ ਪੰਜਾਬੀ ਦੀ ਜਿੰਦ ਜਾਨ ਲੱਸੀ ਗਰਮੀ ਵਿੱਚ ਤਾਂ ਬਹੁਤ ਜ਼ਰੂਰੀ ਹੈ ਜੀ ਇਹ,
ਬਿਲਕੁਲ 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 ਬਿਲਕੁਲ, ਸੀਰੀਅਸਲੀ।
ਡੀਹਾਈਡਰੇਸ਼ਨ ਤੋਂ ਬਚਾਉਂਦੀ ਹੈ।
ਤੇ ਹੁਣ ਆਪਾਂ ਇੱਕ ਬਾਈਟ ਲੈਂਦੇ ਆ ਅਰਬੀ ਦੀ।
ਇਹ ਵਾਈਟ ਆ, ਵਾਈਟ ਆਇਆ,
ਇੱਥੋਂ ਸਾਡੀ ਬਾਈਟ ਹੀ ਹੁੰਦੀ ਭਾਜੀ, ਐਡੀ ਕੁ ਬਾਈਟ ਹੁੰਦੀ ਆ ਸਾਡੀ, ਐਡੀ ਕੁ ਬਾਈਟ ਹੁੰਦੀ ਬਸ
ਇਹ ਬਹੁਤ ਵੱਡੀ ਵਾਈਟ ਆ, ਅੱਧੀ ਰੋਟੀ ਆ ਇਹ।
ਸਾਡੀ, ਐਡੀ ਬਾਈਟ ਹੁੰਦੀ ਆ ਬਸ। ਹੂੰ
ਵੈਰੀ ਗੁੱਡ। ਮੈਂ ਵੀ ਕਹਿੰਦਾ ਵੀ ਐਡਾ ਸਿਹਤ ਦਾ ਰਾਜ ਫਿਰ ਇਹੀ ਆ, ਐਡੀ ਵਾਈਟ ਖਾਣੀ ਆ ਤੇ।
ਤੇ ਸੋ ਖਾਣਾ ਸਾਡਾ ਹੋ ਗਿਆ ਕੰਪਲੀਟ, ਲੱਸੀ ਲੁੱਸੀ ਸਾਡੀ ਹੋ ਗਈ ਆ। ਤੇ ਹੁਣ ਇੱਥੋਂ ਅਸੀਂ ਸਾਡਾ ਵਲੌਗ ਜਿਹੜਾ ਹੋ ਗਿਆ ਫਿਨਿਸ਼। ਤੇ ਹੁਣ ਤੁਸੀਂ ਕੀ ਕਰਨਾ, ਤੁਸੀਂ ਬਾਈ ਹੋਣਾ, ਤੁਸੀਂ ਇੱਥੇ ਭੈਣ ਜੀ ਹੋਣਾ ਕੋਲ ਆਓ, ਵਿਜ਼ਿਟ ਕਰੋ। ਇਹ ਹੈਗਾ ਫੁੱਲਾਵਾਲ ਰੋਡ ਜਿਹੜਾ ਹੈਗਾ ਆ, ਇਹ ਉਸ ਰੋਡ ਦੇ ਉੱਤੇ ਬਾਈ ਮੈਂ, ਅਹ ਭੈਣ ਜੀ ਹੋਣਾ ਦੁਕਾਨ ਆ ਪਲਸ ਕਿਚਨ। ਇਹਨਾਂ ਕੋਲ ਆ ਕੇ ਤੁਸੀਂ ਟਰਾਈ ਕਰੋ ਤੇ ਬਹੁਤ ਵਧੀਆ ਭੈਣ ਜੀ ਹੋਣਾ ਦਾ ਖਾਣਾ ਹੁੰਦਾ ਆ, ਬਹੁਤ ਵਧੀਆ ਹੈਲਦੀ ਤੇ ਹਾਈਜੀਨਿਕ ਫੂਡ ਹੁੰਦਾ ਇਹਨਾਂ ਦਾ। ਅੱਗੇ ਵੀ ਤੁਹਾਡਾ ਵਲੌਗ ਅਸੀਂ ਤੁਹਾਨੂੰ ਦਿਖਾਇਆ ਇਹਨਾਂ ਦਾ। ਤੇ ਹੁਣ ਤੁਸੀਂ ਕਰਨਾ ਕੀ ਹੈ, ਹੁਣ ਤੁਸੀਂ ਸਿਰਫ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਭੈਣ ਜੀ ਉਹਨਾਂ ਦਾ ਖਾਣਾ ਕਿਵੇਂ ਲੱਗਾ। Thank you so much.